ਕਦੇ ਇੰਜ ਹੋਇਆ ਹੈ ਕਿ ਤੁਸੀਂ ਕਿਸੇ ਬਾਰੇ ਸੋਚ ਰਹੇ ਹੋਵੋ ਤੇ ਅਚਾਨਕ ਮਤਲਬ ਉਸੇ ਦਾ ਫੋਨ ਆ ਜਾਵੇ?
ਹਾਂਜੀ, ਕਈ ਵਾਰ ਹੁੰਦਾ ਹੈ।
ਜਾਂ ਕੋਈ ਗੀਤ ਮਨ 'ਚ ਚੱਲ ਰਿਹਾ ਹੋਵੇ ਤੇ ਰੇਡੀਓ ਤੇ ਉਹੀ ਵੱਜ ਪਵੇ?
ਬਿਲਕੁਲ।
ਇਹ ਸਿਰਫ ਇਤਫ਼ਾਕ ਨੇ ਜਾਂ ਫਿਰ ਕੁਝ ਹੋਰ ਹੈ ਇਹਨਾਂ ਪਿੱਛੇ? ਅੱਜ ਆਪਾਂ ਇਸੇ ਚੀਜ਼ ਬਾਰੇ, ਸਮਕਾਲੀਨਤਾ ਯਾਨੀ Synchronicity ਬਾਰੇ ਥੋੜੀ ਗੱਲ ਕਰਾਂਗੇ।
ਹਾਂਜੀ, ਬਹੁਤ ਦਿਲਚਸਪ ਵਿਸ਼ਾ ਹੈ।
ਸਾਡੇ ਕੋਲ ਇੱਕ ਲਿਖਤ ਦੇ ਕੁਝ ਹਿੱਸੇ ਨੇ, ਜੰਗ ਤੇ ਓਸ਼ੋ, ਸਮਕਾਲੀਨਤਾ ਦੇ ਵਿਚਾਰ, ਤੇ ਅਸੀਂ ਇਸ ਦੇ ਆਧਾਰ ਤੇ ਇਸ ਰਹੱਸਮਈ ਚੀਜ਼ ਨੂੰ ਦੋ ਬਹੁਤ ਹੀ ਵੱਖਰੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਇੱਕ ਪਾਸੇ ਮਨੋਵਿਗਿਆਨੀ Carl Jung
ਤੇ ਦੂਜੇ ਪਾਸੇ ਅਧਿਆਤਮਿਕ ਵਿਚਾਰਕ ਓਸ਼ੋ। ਦੇਖਦੇ ਹਾਂ ਇਹਨਾਂ ਅਜੀਬ ਪਰ ਕਈ ਵਾਰ ਬੜੇ ਅਰਥ ਭਰਪੂਰ ਇਤਫ਼ਾਕਾਂ ਬਾਰੇ ਉਹ ਕੀ ਕਹਿੰਦੇ ਨੇ।
ਸਰੋਤ ਇਹਨਾਂ ਨੂੰ ਕਹਿੰਦਾ ਹੈ, ਮਤਲਬ ਅਜਿਹੇ ਅਰਥਪੂਰਨ ਇਤਫ਼ਾਕ ਜੋ ਸਾਡੀ ਤਰਕ ਦੀ ਸਮਝ ਨੂੰ ਚੁਣੌਤੀ ਦਿੰਦੇ ਹਨ।
ਹਾਂ, ਜਾਂ ਘਟਨਾਵਾਂ ਵਿਚਕਾਰ ਇੱਕ ਰਹੱਸਮਈ ਬਿਨਾਂ ਕਾਰਨ ਵਾਲਾ ਸਬੰਧ। ਤਾਂ ਚਲੋ ਸ਼ੁਰੂ ਕਰਦੇ ਹਾਂ Carl Jung ਤੋਂ। ਸਵਿਟਜ਼ਰਲੈਂਡ ਦੇ ਮਸ਼ਹੂਰ ਮਨੋਚਿਕਿਤਸਕ ਸਨ ਜਿਨ੍ਹਾਂ ਨੇ ਸਮਕਾਲੀਨਤਾ ਸ਼ਬਦ ਦਿੱਤਾ।
ਹਾਂਜੀ।
ਉਹਨਾਂ ਦਾ ਕੀ ਖਿਆਲ ਸੀ ਇਹਨਾਂ ਬਾਰੇ?
ਦੇਖੋ, ਜੰਗ ਦਾ ਨਜ਼ਰੀਆ ਬੜਾ ਗਹਿਰਾ ਹੈ। ਉਹਨਾਂ ਲਈ ਇਹ ਘਟਨਾਵਾਂ ਐਵੇਂ ਨਹੀਂ ਵਾਪਰਦੀਆਂ।
ਅੱਛਾ।
ਉਹਨਾਂ ਦਾ ਮੰਨਣਾ ਸੀ ਕਿ ਇਹ ਸਮੂਹਿਕ ਅਚੇਤ ਯਾਨੀ CollectiveUnconscious ਦੀਆਂ ਝਲਕੀਆਂ ਹੁੰਦੀਆਂ ਨੇ।
ਸਮੂਹਿਕ ਅਚੇਤ, ਹਾਂ, ਇਹ ਸ਼ਬਦ ਸੁਣਿਆ ਹੈ। ਇਸ ਨੂੰ ਥੋੜਾ ਹੋਰ ਸਮਝਾਓਗੇ? ਮਤਲਬ ਸਾਰਿਆਂ ਵਿੱਚ ਸਾਂਝਾ ਕਿਵੇਂ?
ਹਾਂ, ਵਧੀਆ ਸਵਾਲ ਹੈ। ਜੰਗ ਦਾ ਵਿਚਾਰ ਸੀ ਕਿ ਜਿਵੇਂ ਸਾਡੇ ਸਰੀਰ ਸਾਂਝੇ ਨੇ ਨਾ, ਕੁਝ ਬੁਨਿਆਦੀ ਢਾਂਚੇ, ਉਵੇਂ ਹੀ ਸਾਡਾ ਮਨ ਵੀ ਕੁਝ ਬੁਨਿਆਦੀ ਚੀਜ਼ਾਂ ਸਾਂਝੀਆਂ ਕਰਦਾ ਹੈ।
ਹਾਂਜੀ।
ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਹੈ। ਇੱਕ ਤਰ੍ਹਾਂ ਦੀ ਸਾਂਝੀ ਮਾਨਸਿਕ ਵਿਰਾਸਤ ਕਹਿ ਲਓ।
ਅੱਛਾ, ਸਾਂਝੀ ਵਿਰਾਸਤ।
ਹਾਂ, ਇਹ ਸਾਂਝਾ ਖਜ਼ਾਨਾ ਸਾਨੂੰ ਪ੍ਰਤੀਕਾਂ, ਮਿੱਥਾਂ ਤੇ ਖਾਸ ਕਰਕੇ ਪੁਰਾਤੱਤਵਾਂ ਯਾਨੀ ਆਰਕੀਟਾਈਪਸ ਦੇ ਰੂਪ 'ਚ ਮਿਲਦਾ ਹੈ।
ਪੁਰਾਤੱਤਵ।
ਆਰਕੀਟਾਈਪਸ।
ਹਾਂਜੀ।
ਇਹ ਸਾਡੇ ਸੁਪਨਿਆਂ 'ਚ, ਕਲਾ 'ਚ, ਕਹਾਣੀਆਂ 'ਚ ਤੇ ਹਾਂ, ਕਈ ਵਾਰ ਸਮਕਾਲੀਨ ਘਟਨਾਵਾਂ 'ਚ ਵੀ ਨਜ਼ਰ ਆਉਂਦੇ ਨੇ।
ਅੱਛਾ, ਤਾਂ ਇਹ ਪੁਰਾਤੱਤਵ ਫਿਰ ਕੀ ਹੋਏ? ਸਰੋਤ 'ਚ ਉਦਾਹਰਣਾਂ ਸੀ ਜਿਵੇਂ ਨਾਇਕ, ਪਰਛਾਵਾਂ।
ਹਾਂ, ਨਾਇਕ, ਪਰਛਾਵਾਂ, ਬੁੱਢਾ ਗਿਆਨੀ, ਇਹ ਬੁਨਿਆਦੀ ਪੈਟਰਨ ਨੇ ਜੰਗ ਅਨੁਸਾਰ।
ਪੈਟਰਨ?
ਹਾਂ, ਸਾਡੇ ਅਚੇਤ ਮਨ ਦੇ ਵਿਸ਼ਵ ਵਿਆਪੀ ਪੈਟਰਨ। ਇਹ ਕਿਰਦਾਰ ਜਾਂ ਥੀਮ ਨੇ ਜੋ ਸਾਡੀਆਂ ਕਹਾਣੀਆਂ, ਸਾਡੀਆਂ ਇੱਛਾਵਾਂ, ਸਾਡੇ ਡਰਾਂ ਨੂੰ ਮਤਲਬ ਸ਼ੇਪ ਕਰਦੇ ਨੇ। ਜਿਵੇਂ ਨਾਇਕ ਸਾਨੂੰ ਹਿੰਮਤ ਦਿੰਦਾ ਹੈ, ਪਰਛਾਵਾਂ ਸਾਡੇ ਅੰਦਰ ਦਾ ਹਨੇਰਾ ਪੱਖ ਹੈ। ਜੰਗ ਕਹਿੰਦੇ ਸੀ ਕਿ ਜਦੋਂ ਕੋਈ ਬਾਹਰੀ ਘਟਨਾ, ਕੋਈ ਇਤਫ਼ਾਕ ਸਾਡੇ ਅੰਦਰ ਚੱਲ ਰਹੇ ਕਿਸੇ ਪੁਰਾਤੱਤਵ ਨਾਲ ਮੇਲ ਖਾ ਜਾਵੇ ਤਾਂ ਉਹ ਪਲ ਸਮਕਾਲੀ ਬਣ ਜਾਂਦਾ ਹੈ।
ਅੱਛਾ, ਮਤਲਬ ਅਚੇਤ ਮਨ ਸਾਡੇ ਨਾਲ ਗੱਲ ਕਰ ਰਿਹਾ ਹੁੰਦਾ ਹੈ?
ਇੱਕ ਤਰ੍ਹਾਂ ਨਾਲ ਹਾਂ।
ਇਹ ਇੱਕ ਸੰਕੇਤ ਹੈ, ਸਿਰਫ ਘਟਨਾ ਨਹੀਂ।
ਇਹ ਤਾਂ ਬਹੁਤ ਗਹਿਰੀ ਗੱਲ ਹੈ। ਮਤਲਬ ਸਿਰਫ ਘਟਨਾ ਦਾ ਹੋਣਾ ਜ਼ਰੂਰੀ ਨਹੀਂ, ਉਸ ਦਾ ਸਾਡੇ ਲਈ ਕੀ ਅਰਥ ਹੈ, ਉਹ ਮਹੱਤਵਪੂਰਨ ਹੈ ਜੰਗ ਲਈ।
ਬਿਲਕੁਲ, ਸਾਰੀ ਖੇਡ ਅਰਥ ਦੀ ਹੈ। ਜੰਗ ਲਈ ਸਮਕਾਲੀਨਤਾ ਦੀ ਖੂਬਸੂਰਤੀ ਇਸ ਦੇ ਮਤਲਬ 'ਚ ਹੈ ਕਿ ਕਿਵੇਂ ਬਾਹਰੀ ਦੁਨੀਆ ਸਾਡੇ ਅੰਦਰਲੇ ਜਗਤ ਨੂੰ, ਸਾਡੀਆਂ ਲੋੜਾਂ ਨੂੰ ਦਰਸਾ ਰਹੀ ਹੈ। ਉਹਨਾਂ ਦੀ ਇੱਕ ਬੜੀ ਮਸ਼ਹੂਰ ਉਦਾਹਰਣ ਹੈ, ਸਰੋਤ 'ਚ ਵੀ ਜ਼ਿਕਰ ਹੈ, ਸੁਨਹਿਰੀ ਸਕੈਰਾ ਬੀਟਲ ਵਾਲੀ।
ਹਾਂ ਹਾਂ, ਮੈਂ ਪੜ੍ਹੀ ਸੀ, ਉਹ ਕਮਾਲ ਦੀ ਕਹਾਣੀ ਲੱਗਦੀ ਹੈ। ਦੱਸੋ ਨਾ ਜ਼ਰਾ।
ਹਾਂਜੀ, ਜ਼ਰੂਰ। ਜੰਗ ਦੱਸਦੇ ਨੇ ਕਿ ਉਹਨਾਂ ਦੀ ਇੱਕ ਮਰੀਜ਼ ਸੀ, ਬੜੀ ਤਰਕਸ਼ੀਲ, ਲੌਜਿਕ ਵਾਲੀ, ਤੇ ਥੈਰੇਪੀ 'ਚ ਅੱਗੇ ਨਹੀਂ ਸੀ ਵਧ ਰਹੀ। ਇੱਕ ਦਿਨ ਉਹ ਜੰਗ ਨੂੰ ਇੱਕ ਸੁਪਨੇ ਬਾਰੇ ਦੱਸ ਰਹੀ ਸੀ। ਸੁਪਨੇ 'ਚ ਕਿਸੇ ਨੇ ਉਹਨੂੰ ਇੱਕ ਸੁਨਹਿਰੀ ਸਕੈਰਾਬ, ਮਤਲਬ ਇੱਕ ਪੁੰਡ ਜਿਹਾ, ਤੋਹਫੇ 'ਚ ਦਿੱਤਾ ਸੀ। ਤੇ ਠੀਕ ਉਸੇ ਵੇਲੇ ਜਦੋਂ ਉਹ ਇਹ ਦੱਸ ਰਹੀ ਸੀ, ਕਮਰੇ ਦੀ ਖਿੜਕੀ ਤੇ ਕੁਝ ਟਕਰਾਇਆ।
ਬਾਹਰੋਂ?
ਹਾਂ, ਜੰਗ ਨੇ ਖਿੜਕੀ ਖੋਲ੍ਹੀ ਤਾਂ ਇੱਕ ਅਸਲੀ ਵੱਡਾ ਸਾਰਾ, ਲਗਭਗ ਉਸੇ ਤਰ੍ਹਾਂ ਦਾ ਸੁਨਹਿਰੀ ਹਰਾ ਬੀਟਲ ਉੱਡ ਕੇ ਅੰਦਰ ਆ ਗਿਆ। ਤੇ ਉਹ ਉਸ ਇਲਾਕੇ 'ਚ ਬਹੁਤ ਘੱਟ ਮਿਲਦਾ ਸੀ।
ਹੈ? ਸੱਚੀ? ਇਹ ਤਾਂ ਬਹੁਤ ਅਜੀਬ ਹੈ। ਫਿਰ ਜੰਗ ਨੇ ਕੀ ਕਿਹਾ? ਸਿਰਫ ਇਤਫ਼ਾਕ?
ਨਹੀਂ, ਜੰਗ ਲਈ ਇਹ ਸਿਰਫ ਇਤਫ਼ਾਕ ਨਹੀਂ ਸੀ। ਉਹ ਸਮਝ ਗਏ ਕਿ ਇਹ ਇੱਕ ਬਹੁਤ ਸ਼ਕਤੀਸ਼ਾਲੀ ਸਮਕਾਲੀ ਪਲ ਹੈ।
ਕਿਵੇਂ?
ਦੇਖੋ, ਸਕੈਰਾ ਬੀਟਲ ਪੁਰਾਣੇ ਮਿਸਰ ਵਿੱਚ ਪੁਨਰਜਨਮ, ਬਦਲਾਅ, ਟਰਾਂਸਫਾਰਮੇਸ਼ਨ ਦਾ ਪ੍ਰਤੀਕ ਸੀ। ਜੰਗ ਨੇ ਮਹਿਸੂਸ ਕੀਤਾ ਕਿ ਮਰੀਜ਼ ਦਾ ਅਚੇਤ ਮਨ ਉਹਨੂੰ ਇਸ਼ਾਰਾ ਕਰ ਰਿਹਾ ਸੀ ਕਿ ਆਪਣੀ ਸਖਤ ਤਰਕਸ਼ੀਲਤਾ ਛੱਡ ਤੇ ਮਨੋਵਿਗਿਆਨਿਕ ਬਦਲਾਅ ਨੂੰ ਅਪਣਾ। ਕਹਿੰਦੇ ਨੇ ਇਸ ਘਟਨਾ ਨੇ ਉਹਦੀ ਥੈਰੇਪੀ 'ਚ ਬਹੁਤ ਵੱਡਾ ਫਰਕ ਪਾਇਆ।
ਵਾਹ! ਇਸ ਉਦਾਹਰਣ ਨਾਲ ਤਾਂ ਜੰਗ ਦਾ ਪੂਰਾ ਨਜ਼ਰੀਆ ਸਾਫ਼ ਹੋ ਜਾਂਦਾ ਹੈ। ਤਾਂ ਫਿਰ ਸਮਕਾਲੀਨਤਾ ਇੱਕ ਤਰ੍ਹਾਂ ਦਾ ਪੁਲ ਹੈ, ਹੈ ਨਾ? ਸਾਡੇ ਚੇਤਨ ਮਨ ਤੇ ਉਸ ਡੂੰਘੇ ਸਾਂਝੇ ਅਚੇਤ ਮਨ ਵਿਚਕਾਰ।
ਬਿਲਕੁਲ, ਇੱਕ ਪੁਲ ਜੋ ਸਾਨੂੰ ਆਪਣੇ ਆਪ ਨੂੰ ਸਮਝਣ 'ਚ ਮਦਦ ਕਰ ਸਕਦਾ ਹੈ।
ਤੇ ਸਰੋਤ 'ਚ ਲਿਖਿਆ ਸੀ ਕਿ ਜੰਗ ਨੇ ਭੌਤਿਕ ਵਿਗਿਆਨੀ ਵੁਲਫਗੈਂਗ ਪੌਲੀ ਨਾਲ ਵੀ ਕੰਮ ਕੀਤਾ ਸੀ।
ਹਾਂਜੀ, ਇਹ ਵੀ ਬਹੁਤ ਅਹਿਮ ਗੱਲ ਹੈ। 1952 'ਚ ਜੰਗ ਤੇ ਨੋਬਲ ਪੁਰਸਕਾਰ ਜੇਤੂ ਪੌਲੀ ਨੇ ਇੱਕ ਪੇਪਰ ਲਿਖਿਆ। ਉਹਨਾਂ ਨੇ ਵਿਚਾਰ ਦਿੱਤਾ ਕਿ ਸ਼ਾਇਦ ਸਮਕਾਲੀਨਤਾ ਸਿਰਫ ਸਾਡੇ ਮਨ ਦੀ ਖੇਡ ਨਹੀਂ, ਸ਼ਾਇਦ ਇਹ ਭੌਤਿਕ ਜਗਤ ਤੇ ਮਾਨਸਿਕ ਜਗਤ ਦੇ ਕਿਸੇ ਡੂੰਘੇ ਸਬੰਧ ਵੱਲ ਇਸ਼ਾਰਾ ਕਰਦੀ ਹੈ।
ਮਤਲਬ?
ਮਤਲਬ ਸ਼ਾਇਦ ਇਹ ਬ੍ਰਹਮੰਡ ਦੇ ਬੁਨਿਆਦੀ ਪੈਟਰਨਾਂ ਦੀ ਇੱਕ ਝਲਕ ਹੋਵੇ, ਜਿੱਥੇ ਮਨ ਤੇ ਪਦਾਰਥ, ਮਾਈਂਡ ਐਂਡ ਮੈਟਰ, ਕਿਸੇ ਅਜਿਹੇ ਤਰੀਕੇ ਨਾਲ ਜੁੜੇ ਨੇ ਜੋ ਸਾਨੂੰ ਆਮ ਤੌਰ ਤੇ ਸਮਝ ਨਹੀਂ ਆਉਂਦਾ।
ਇਹ ਤਾਂ ਹੋਰ ਵੀ ਗਹਿਰਾ ਹੋ ਗਿਆ। ਤੇ ਇਸ ਸਭ ਦਾ ਜੰਗ ਦੇ ਵਿਅਕਤੀਗਤਕਰਨ, ਉਹ ਇੰਡੀਵਿਜੂਏਸ਼ਨ ਵਾਲੀ ਗੱਲ ਨਾਲ ਕੀ ਸੰਬੰਧ ਹੈ?
ਵਿਅਕਤੀਗਤਕਰਨ ਜੰਗ ਦੇ ਸਿਧਾਂਤ ਦਾ, ਕਹਿ ਲਓ, ਕੇਂਦਰ ਹੈ। ਮੋਟਾ-ਮੋਟਾ ਮਤਲਬ ਹੈ ਆਪਣਾ ਅਸਲੀ ਪੂਰਾ ਸਵੈ ਬਣਨ ਦਾ ਸਫ਼ਰ।
ਆਪਣੇ ਆਪ ਨੂੰ ਲੱਭਣਾ।
ਹਾਂ, ਇੱਕ ਤਰ੍ਹਾਂ ਨਾਲ। ਇਹ ਜ਼ਿੰਦਗੀ ਭਰ ਚੱਲਦਾ ਹੈ। ਇਸ 'ਚ ਅਸੀਂ ਆਪਣੇ ਚੇਤਨ ਤੇ ਅਚੇਤ ਹਿੱਸਿਆਂ ਨੂੰ ਜੋੜਦੇ ਹਾਂ।
ਜੰਗ ਦਾ ਮੰਨਣਾ ਸੀ ਕਿ ਸਮਕਾਲੀ ਘਟਨਾਵਾਂ ਇਸ ਸਫ਼ਰ ਤੇ ਸਾਡੀ ਮਦਦ ਕਰ ਸਕਦੀਆਂ ਨੇ।
ਕਿਵੇਂ?
ਉਹ ਸਾਨੂੰ ਦੱਸ ਸਕਦੀਆਂ ਨੇ ਕਿ ਅਸੀਂ ਕਿੱਥੇ ਰੁਕੇ ਹੋਏ ਹਾਂ, ਕਿੱਧਰ ਧਿਆਨ ਦੇਣ ਦੀ ਲੋੜ ਹੈ। ਇੱਕ ਤਰ੍ਹਾਂ ਦੇ ਨਿੱਜੀ ਰੋਡ ਸਾਈਨ ਵਾਂਗ।
ਸਮਝ ਗਈ। ਤਾਂ ਜੰਗ ਕਹਿੰਦੇ ਨੇ ਕਿ ਇਨ੍ਹਾਂ ਇਤਫਾਕਾਂ ਨੂੰ ਧਿਆਨ ਨਾਲ ਦੇਖੋ, ਉਹਨਾਂ ਦੇ ਅਰਥ ਸਮਝੋ ਤੇ ਉਹਨਾਂ ਨੂੰ ਆਪਣੀ ਅੰਦਰੂਨੀ ਤਰੱਕੀ ਲਈ ਵਰਤੋ।
ਬਿਲਕੁਲ।
ਪਰ ਹੁਣ ਚੱਲਦੇ ਹਾਂ ਓਸ਼ੋ ਵੱਲ। ਉਹਨਾਂ ਦਾ ਨਜ਼ਰੀਆ ਤਾਂ ਕਾਫੀ ਵੱਖਰਾ ਲੱਗਦਾ ਹੈ, ਹੈ ਨਾ?
ਹਾਂ, ਬਿਲਕੁਲ ਵੱਖਰਾ, ਤੇ ਓਨਾ ਹੀ ਦਿਲਚਸਪ ਵੀ।
ਜਿੱਥੇ ਜੰਗ ਵਿਸ਼ਲੇਸ਼ਣ ਕਰ ਰਹੇ ਨੇ, ਓਸ਼ੋ ਸ਼ਾਇਦ ਕੁਝ ਹੋਰ ਕਹਿ ਰਹੇ ਨੇ।
ਹਾਂਜੀ, ਜੰਗ ਜਿੱਥੇ ਮਨੋਵਿਗਿਆਨ 'ਚ ਜਾਂਦੇ ਨੇ, ਓਸ਼ੋ ਇਸ ਨੂੰ ਸਿੱਧਾ ਇੱਕ ਅਧਿਆਤਮਿਕ ਵਰਤਾਰਾ ਮੰਨਦੇ ਨੇ। ਜਾਂ ਕਾਰਨ ਲੱਭੀਏ, ਇਹ ਤਾਂ ਹੋਂਦ ਦੇ ਪ੍ਰਵਾਹ, ਫਲੋ ਆਫ ਐਗਜ਼ਿਸਟੈਂਸ ਨਾਲ ਜੁੜਨ ਦਾ ਨਤੀਜਾ ਹੈ।
ਹੋਂਦ ਦੇ ਪ੍ਰਵਾਹ ਨਾਲ ਜੁੜਨਾ, ਇਸ ਦਾ ਕੀ ਮਤਲਬ ਹੈ ਓਸ਼ੋ ਲਈ?
ਓਸ਼ੋ ਦਾ ਵਿਚਾਰ ਹੈ ਕਿ ਬ੍ਰਹਮੰਡ ਜਾਂ ਹੋਂਦ ਖੁਦ ਬਹੁਤ ਸਿਆਣੀ ਹੈ, ਹਰ ਚੀਜ਼ ਆਪਸ 'ਚ ਜੁੜੀ ਹੋਈ ਹੈ। ਜਦੋਂ ਅਸੀਂ ਆਪਣੀ ਛੋਟੀ ਜਿਹੀ ਮੈਂ ਨੂੰ, ਆਪਣੇ ਕੰਟਰੋਲ ਨੂੰ ਛੱਡ ਕੇ ਇਸ ਵੱਡੇ ਵਹਾਅ ਅੱਗੇ, ਕਹਿ ਲਓ, ਸਮਰਪਣ ਕਰ ਦਿੰਦੇ ਹਾਂ।
ਆਤਮ ਸਮਰਪਣ, ਸਰੈਂਡਰ।
ਹਾਂ, ਸਰੈਂਡਰ। ਜਦੋਂ ਅਸੀਂ ਇਸ ਵਹਾਅ ਤੇ ਭਰੋਸਾ ਕਰਨਾ ਸਿੱਖ ਲੈਂਦੇ ਹਾਂ, ਤਾਂ ਸਮਕਾਲੀਨਤਾ ਆਪਣੇ ਆਪ ਵਾਪਰਨ ਲੱਗਦੀ ਹੈ। ਇਹ ਕੋਈ ਚਮਤਕਾਰ ਨਹੀਂ, ਸਗੋਂ ਜ਼ਿੰਦਗੀ ਦਾ ਕੁਦਰਤੀ ਤਰੀਕਾ ਬਣ ਜਾਂਦਾ ਹੈ। ਜਿੰਨਾ ਜ਼ਿਆਦਾ ਅਸੀਂ ਆਰਾਮ 'ਚ, ਖੁੱਲ੍ਹੇਪਣ 'ਚ, ਭਰੋਸੇ 'ਚ ਹੁੰਦੇ ਹਾਂ, ਓਨਾ ਜ਼ਿਆਦਾ ਇਹ ਤਾਲਮੇਲ ਦਿਸਦਾ ਹੈ।
ਤਾਂ ਫਿਰ ਉਹ ਜੰਗ ਵਾਲੀ ਅਰਥ ਲੱਭਣ ਦੀ ਗੱਲ, ਕਿ ਓਸ਼ੋ ਕਹਿੰਦੇ ਨੇ ਕਿ ਮਤਲਬ ਨਾ ਲੱਭੋ?
ਹਾਂ, ਇਹੀ ਵੱਡਾ ਫਰਕ ਹੈ। ਓਸ਼ੋ ਜ਼ੋਰ ਦਿੰਦੇ ਸੀ, ਵਿਆਖਿਆ ਨਾ ਕਰੋ। ਜਿਵੇਂ ਹੀ ਤੁਸੀਂ ਐਨਾਲਿਸਿਸ ਸ਼ੁਰੂ ਕਰਦੇ ਹੋ, ਤੁਸੀਂ ਦਿਮਾਗ 'ਚ ਚਲੇ ਜਾਂਦੇ ਹੋ, ਉਸ ਪ੍ਰਵਾਹ ਤੋਂ ਬਾਹਰ। ਉਹਨਾਂ ਲਈ ਸਮਕਾਲੀਨਤਾ ਦਾ ਆਨੰਦ ਲਓ, ਸ਼ੁਕਰ ਕਰੋ, ਇਸ ਨੂੰ ਹੋਂਦ ਦਾ ਇਸ਼ਾਰਾ ਸਮਝੋ, ਨਾ ਕਿ ਕੋਈ ਬੁਝਾਰਤ। ਇਹ ਇੱਕ ਤਰ੍ਹਾਂ ਦੀ ਕੁਦਰਤੀ ਮਾਰਗਦਰਸ਼ਨ ਹੈ, ਪਰ ਇਸ ਨੂੰ ਸਮਝਣ ਲਈ ਦਿਮਾਗ ਨਹੀਂ, ਦਿਲ ਚਾਹੀਦਾ ਹੈ। ਬਸ ਭਰੋਸਾ ਰੱਖੋ।
ਇਹ ਸੁਣਨ 'ਚ ਤਾਂ ਠੀਕ ਲੱਗਦਾ ਹੈ, ਪਰ ਕੀ ਇਹ ਥੋੜਾ ਜ਼ਿਆਦਾ ਹੀ ਮਤਲਬ ਪੈਸਿਵ ਜਾਂ ਨਿਸ਼ਕ੍ਰਿਆ ਜਿਹਾ ਨਹੀਂ, ਜਿਵੇਂ ਸਭ ਕਿਸਮਤ ਤੇ ਛੱਡ ਦਿੱਤਾ?
ਇਹ ਸਵਾਲ ਆਮ ਤੌਰ ਤੇ ਉੱਠਦਾ ਹੈ, ਪਰ ਓਸ਼ੋ ਦੇ ਹਿਸਾਬ ਨਾਲ ਇਹ ਨਿਸ਼ਕਿਰਿਆ ਹੋਣਾ ਨਹੀਂ, ਸਗੋਂ ਸਹੀ ਕਿਰਿਆ ਲਈ ਜਗ੍ਹਾ ਬਣਾਉਣਾ ਹੈ।
ਸਹੀ ਕਿਰਿਆ?
ਹਾਂ, ਜਦੋਂ ਦਿਮਾਗ ਦਾ ਸ਼ੋਰ ਘੱਟ ਹੁੰਦਾ ਹੈ, ਤਾਂ ਹੋਂਦ ਦੇ ਇਸ਼ਾਰੇ ਸਾਫ਼ ਸੁਣਾਈ ਦਿੰਦੇ ਨੇ। ਤੇ ਓਸ਼ੋ ਦਾ ਇੱਕ ਹੋਰ ਨੁਕਤਾ ਸੀ ਕਿ ਸਮਕਾਲੀਨਤਾ ਅਸਲ 'ਚ ਸਾਡੀ ਆਪਣੀ ਜਾਗਰੂਕਤਾ, ਅਵੇਅਰਨੈਸ ਦਾ ਹੀ ਪ੍ਰਤੀਬਿੰਬ ਹੈ।
ਸਾਡੀ ਜਾਗਰੂਕਤਾ ਦਾ ਪ੍ਰਤੀਬਿੰਬ, ਉਹ ਕਿਵੇਂ?
ਓਸ਼ੋ ਕਹਿੰਦੇ ਸੀ, ਜਦੋਂ ਕੋਈ ਬੰਦਾ ਜ਼ਿਆਦਾ ਸੁਚੇਤ, ਜਾਗਰੂਕ ਤੇ ਵਰਤਮਾਨ 'ਚ ਹੁੰਦਾ ਹੈ, ਹਾਂ, ਪ੍ਰੈਜ਼ੈਂਟ, ਤਾਂ ਉਸ ਨੂੰ ਇਹ ਸਬੰਧ, ਇਹ ਇਤਫਾਕ ਜ਼ਿਆਦਾ ਸਾਫ਼ ਦਿਸਦੇ ਨੇ।
ਪ੍ਰੈਜ਼ੈਂਟ।
ਇਹ ਨਹੀਂ ਕਿ ਉਹ ਪਹਿਲਾਂ ਨਹੀਂ ਸੀ ਹੋ ਰਹੇ, ਪਰ ਸਾਡਾ ਧਿਆਨ ਨਹੀਂ ਸੀ। ਜਿਵੇਂ-ਜਿਵੇਂ ਸਾਡੀ ਅੰਦਰੂਨੀ ਸ਼ਾਂਤੀ ਤੇ ਜਾਗਰੂਕਤਾ ਵੱਧਦੀ ਹੈ, ਸਮਕਾਲੀਨਤਾ ਹੈਰਾਨੀ ਵਾਲੀ ਗੱਲ ਨਹੀਂ ਰਹਿੰਦੀ, ਸਗੋਂ ਜੀਵਨ ਦਾ ਇੱਕ ਸਹਿਜ ਹਿੱਸਾ ਬਣ ਜਾਂਦੀ ਹੈ। ਇਹ ਦੱਸਦੀ ਹੈ ਕਿ ਅਸੀਂ ਹੋਂਦ ਨਾਲ ਕਿੰਨਾ ਕੁ ਜੁੜੇ ਹੋਏ ਹਾਂ।
ਠੀਕ ਹੈ, ਤਾਂ ਸਾਡੇ ਕੋਲ ਦੋ ਬਹੁਤ ਹੀ ਵੱਖਰੇ ਪਰ ਦਿਲਚਸਪ ਨਜ਼ਰੀਏ ਆ ਗਏ।
ਜੰਗ ਅੰਦਰ ਝਾਤ ਮਾਰੋ, ਅਰਥ ਲੱਭੋ।
ਹਾਂਜੀ।
ਓਸ਼ੋ ਬਾਹਰਲੇ ਪ੍ਰਵਾਹ ਤੇ ਭਰੋਸਾ ਕਰੋ, ਵਿਸ਼ਲੇਸ਼ਣ ਛੱਡੋ।
ਬਿਲਕੁਲ।
ਤਾਂ ਫਿਰ ਇਸ ਸਭ ਦਾ ਕੀ ਕਰੀਏ? ਕੀ ਇਹ ਇੱਕ ਦੂਜੇ ਦੇ ਉਲਟ ਨੇ ਜਾਂ ਇਹਨਾਂ 'ਚ ਕੋਈ ਸਾਂਝ ਵੀ ਹੈ?
ਹਾਂ, ਇਹ ਬਹੁਤ ਜ਼ਰੂਰੀ ਸਵਾਲ ਹੈ। ਪਹਿਲੀ ਨਜ਼ਰੇ ਤਾਂ ਉਲਟ ਹੀ ਲੱਗਦੇ ਨੇ, ਮਨੋਵਿਗਿਆਨ ਬਨਾਮ ਅਧਿਆਤਮਿਕਤਾ, ਵਿਸ਼ਲੇਸ਼ਣ ਬਨਾਮ ਭਰੋਸਾ। ਜੰਗ ਇੱਕ ਸਾਇੰਟਿਸਟ ਵਾਂਗ ਸਮਝਣਾ ਤੇ ਸਮਝਾਉਣਾ ਚਾਹੁੰਦੇ ਸੀ ਤਾਂ ਕਿ ਨਿੱਜੀ ਵਿਕਾਸ 'ਚ ਕੰਮ ਆਵੇ। ਓਸ਼ੋ ਇੱਕ ਗੁਰੂ ਵਾਂਗ ਇਸ ਨੂੰ ਬ੍ਰਹਮੰਡੀ ਖੇਡ ਸਮਝਦੇ ਸੀ ਜਿਸ ਨੂੰ ਮਾਣਨਾ ਚਾਹੀਦਾ ਹੈ।
ਪਰ ਕੀ ਇਹ ਨਹੀਂ ਹੋ ਸਕਦਾ ਕਿ ਦੋਵੇਂ ਹੀ ਠੀਕ ਹੋਣ ਆਪੋ ਆਪਣੀ ਥਾਂ ਤੇ? ਸ਼ਾਇਦ ਸਾਨੂੰ ਦੋਵਾਂ ਦੀ ਲੋੜ ਹੋਵੇ। ਸਰੋਤ ਵੀ ਤਾਂ ਪੂਰਕ ਸੁਭਾਅ ਦੀ ਗੱਲ ਕਰਦਾ ਹੈ।
ਬਿਲਕੁਲ, ਬਹੁਤ ਵਧੀਆ ਨੁਕਤਾ ਹੈ। ਸ਼ਾਇਦ ਇਹ ਵਿਰੋਧੀ ਨਹੀਂ, ਸਗੋਂ ਇੱਕ ਸਿੱਕੇ ਦੇ ਦੋ ਪਾਸੇ ਨੇ।
ਉਹ ਕਿਵੇਂ?
ਦੇਖੋ, ਜੰਗ ਦਾ ਵਿਸ਼ਲੇਸ਼ਣ ਸਾਨੂੰ ਸਮਝਣ 'ਚ ਮਦਦ ਕਰਦਾ ਹੈ ਕਿ ਕੋਈ ਖਾਸ ਘਟਨਾ ਸਾਡੇ ਮਨ ਤੇ ਕੀ ਅਸਰ ਪਾ ਰਹੀ ਹੈ, ਸਾਡੇ ਅੰਦਰ ਕੀ ਚੱਲ ਰਿਹਾ ਹੈ। ਇਹ ਸਵੈ ਪੜਚੋਲ ਲਈ ਵਧੀਆ ਹੈ।
ਠੀਕ। ਤੇ ਓਸ਼ੋ ਦਾ ਨਜ਼ਰੀਆ ਫਿਰ ਕਿਵੇਂ ਪੂਰਕ ਹੋਇਆ?
ਓਸ਼ੋ ਦਾ ਨਜ਼ਰੀਆ ਸਾਨੂੰ ਬਹੁਤੇ ਵਿਸ਼ਲੇਸ਼ਣ 'ਚ ਉਲਝਣ ਤੋਂ ਬਚਾਉਂਦਾ ਹੈ। ਕਈ ਵਾਰ ਅਸੀਂ ਅਰਥ ਲੱਭਦੇ-ਲੱਭਦੇ ਉਸ ਪਲ ਦੇ ਜਾਦੂ ਨੂੰ ਹੀ ਗਵਾ ਦਿੰਦੇ ਹਾਂ, ਹੈ ਨਾ?
ਹਾਂ, ਇਹ ਵੀ ਹੁੰਦਾ ਹੈ।
ਓਸ਼ੋ ਯਾਦ ਦਿਵਾਉਂਦੇ ਨੇ ਕਿ ਜ਼ਿੰਦਗੀ 'ਚ ਕੁਝ ਰਹੱਸਮਈ ਹੈ, ਕੁਝ ਸਾਡੀ ਸਮਝ ਤੋਂ ਪਰੇ ਹੈ। ਉਸ ਨੂੰ ਸਵੀਕਾਰ ਕਰਨਾ, ਭਰੋਸਾ ਕਰਨਾ ਵੀ ਜ਼ਰੂਰੀ ਹੈ। ਇਹ ਸਾਨੂੰ ਹਲਕਾ ਰੱਖਦਾ ਹੈ।
ਅੱਛਾ।
ਤਾਂ ਜੰਗ ਸਾਨੂੰ ਕੀ ਤੇ ਕਿਉਂ ਸਮਝਾਉਂਦੇ ਨੇ ਤੇ ਓਸ਼ੋ ਦੱਸਦੇ ਨੇ ਕਿਵੇਂ ਜੀਣਾ ਹੈ ਖੁੱਲ੍ਹੇਪਣ ਤੇ ਭਰੋਸੇ ਨਾਲ।
ਵਾਹ, ਇਹ ਤਾਂ ਵਧੀਆ ਸੰਤੁਲਨ ਹੈ, ਮਨੋਵਿਗਿਆਨਿਕ ਸਮਝ ਤੇ ਅਧਿਆਤਮਿਕ ਖੁੱਲ੍ਹਾਪਨ। ਪਰ ਹੁਣ ਆਉਂਦੀ ਹੈ ਅਸਲ ਗੱਲ, ਰੋਜ਼ ਦੀ ਜ਼ਿੰਦਗੀ 'ਚ ਇਸ ਦਾ ਕੀ ਕਰੀਏ? ਇਹਨਾਂ ਇਤਫ਼ਾਕਾਂ ਵੱਲ ਧਿਆਨ ਦੇਣਾ ਕਿਉਂ ਜ਼ਰੂਰੀ ਹੈ?
ਦੋਵਾਂ ਨਜ਼ਰੀਆਂ ਤੋਂ ਬਹੁਤ ਫਾਇਦੇ ਨੇ। ਜੰਗ ਦੇ ਹਿਸਾਬ ਨਾਲ ਇਹਨਾਂ ਪੈਟਰਨਾਂ ਨੂੰ ਪਛਾਣਨਾ ਮਤਲਬ ਸਵੈ ਖੋਜ ਦੇ ਪਲ ਬਣ ਸਕਦੇ ਨੇ।
ਸਵੈ ਖੋਜ?
ਹਾਂ, ਇਹ ਦਿਖਾਉਂਦੇ ਨੇ ਕਿ ਸਾਡਾ ਅਚੇਤ ਮਨ ਕੀ ਕਹਿ ਰਿਹਾ ਹੈ। ਇਹ ਚੇਤਨ ਤੇ ਅਚੇਤ ਨੂੰ ਜੋੜਦੇ ਨੇ। ਅਸੀਂ ਜ਼ਿਆਦਾ ਸੰਪੂਰਨ ਬਣਦੇ ਹਾਂ। ਇਹ ਦੇਖਣਾ ਕਿ ਬਾਹਰ ਕੀ ਹੋ ਰਿਹਾ ਤੇ ਅੰਦਰ ਕੀ ਚੱਲ ਰਿਹਾ, ਉਹਨਾਂ 'ਚ ਕੀ ਸਬੰਧ ਹੈ, ਇਹ ਬਹੁਤ ਸ਼ਕਤੀਸ਼ਾਲੀ ਹੈ।
ਤੇ ਓਸ਼ੋ ਦੇ ਨਜ਼ਰੀਏ ਤੋਂ ਕੀ ਫਾਇਦਾ?
ਓਸ਼ੋ ਦੇ ਨਜ਼ਰੀਏ ਤੋਂ ਇਸ ਵੱਲ ਧਿਆਨ ਦੇਣਾ ਸਾਨੂੰ ਜ਼ਿੰਦਗੀ ਦੀ ਸਿਆਣਪ ਤੇ ਆਪਸੀ ਜੁੜਾਅ ਦਾ ਅਹਿਸਾਸ ਕਰਾਉਂਦਾ ਹੈ। ਇਹ ਭਰੋਸਾ ਦਿੰਦਾ ਕਿ ਅਸੀਂ ਇਕੱਲੇ ਨਹੀਂ ਹਾਂ। ਜਦੋਂ ਅਸੀਂ ਖੁੱਲ੍ਹੇ ਹੁੰਨੇ ਹਾਂ ਤਾਂ ਲੱਗਦਾ ਜਿਵੇਂ ਜ਼ਿੰਦਗੀ ਖੁਦ ਰਾਹ ਦਿਖਾ ਰਹੀ ਹੈ। ਇਸ ਨਾਲ ਡਰ ਘਟਦਾ ਹੈ, ਭਰੋਸਾ ਵੱਧਦਾ ਹੈ।
ਤਾਂ ਭਾਵੇਂ ਅਰਥ ਨਾ ਵੀ ਸਮਝੀਏ, ਇਸ ਨੂੰ ਮਹਿਸੂਸ ਕਰਨਾ ਹੀ ਫਾਇਦੇਮੰਦ ਹੈ।
ਹਾਂਜੀ, ਬਿਲਕੁਲ, ਮਹਿਸੂਸ ਕਰਨਾ ਤੇ ਸਵੀਕਾਰ ਕਰਨਾ।
ਪਰ ਕਈ ਵਾਰ ਤਾਂ ਐਵੇਂ ਵੀ ਲੱਗਦਾ ਹੈ ਕਿ ਅਸੀਂ ਜਾਣਬੁੱਝ ਕੇ ਮਤਲਬ ਕੱਢਣ ਲੱਗ ਪੈਂਦੇ ਹਾਂ। ਲੋਕ ਕਹਿਣਗੇ ਇਹ ਤਾਂ ਬਸ ਕੋਇਨਸੀਡੈਂਸ ਹੈ, ਮਨ ਦਾ ਵਹਿਮ ਹੈ। ਇਸ ਬਾਰੇ ਕੀ?
ਹਾਂ, ਇਹ ਬਿਲਕੁਲ ਸਹੀ ਗੱਲ ਹੈ ਤੇ ਸ਼ਾਇਦ ਬਹੁਤ ਸਾਰੇ ਇਤਫ਼ਾਕ ਸਿਰਫ ਇਤਫ਼ਾਕ ਹੀ ਹੁੰਦੇ ਨੇ। ਨਾ ਜੰਗ ਨਾ ਓਸ਼ੋ ਇਹ ਕਹਿੰਦੇ ਸੀ ਕਿ ਹਰ ਛੋਟੀ ਗੱਲ ਦਾ ਕੋਈ ਵੱਡਾ ਮਤਲਬ ਹੈ, ਪਰ ਉਹ ਜ਼ੋਰ ਦਿੰਦੇ ਸੀ ਕਿ ਉਹਨਾਂ ਪਲਾਂ ਵੱਲ ਧਿਆਨ ਦਿਓ ਜੋ ਤੁਹਾਨੂੰ ਅੰਦਰੋਂ ਹਲੂਣ ਦੇਣ।
ਅੱਛਾ।
ਜੋ ਬਹੁਤ ਜ਼ਿਆਦਾ ਅਰਥਪੂਰਨ ਜਾਂ ਅਸੰਭਵ ਜਿਹੇ ਲੱਗਣ।
ਗੱਲ ਸੰਭਾਵਨਾ ਨੂੰ ਨਕਾਰਨ ਦੀ ਨਹੀਂ, ਧਿਆਨ ਦੇਣ ਦੀ ਹੈ। ਕੀ ਇਹ ਪਲ ਮੇਰੇ ਲਈ ਖਾਸ ਹੈ? ਕੀ ਇਹ ਮੇਰੇ ਅੰਦਰ ਕਿਸੇ ਚੀਜ਼ ਨਾਲ ਜੁੜਦਾ ਹੈ? ਜੇ ਹਾਂ, ਤਾਂ ਸ਼ਾਇਦ ਕੁਝ ਹੈ। ਜੇ ਨਹੀਂ, ਤਾਂ ਠੀਕ ਹੈ, ਅੱਗੇ ਵਧੋ। ਸੰਤੁਲਨ ਜ਼ਰੂਰੀ ਹੈ।
ਠੀਕ ਹੈ, ਸੰਤੁਲਨ ਤੇ ਖੁੱਲ੍ਹਾਪਣ। ਤਾਂ ਜੇ ਅਸੀਂ ਇਸ ਨੂੰ ਅਮਲ 'ਚ ਲਿਆਉਣਾ ਹੋਵੇ ਤਾਂ ਕੁਝ ਸੁਝਾਅ ਨੇ ਸਰੋਤ 'ਚ। ਪਹਿਲਾ, ਆਪਣੀ ਅੰਦਰ ਦੀ ਆਵਾਜ਼, ਇੰਟਿਊਸ਼ਨ ਨੂੰ ਸੁਣਨਾ। ਉਹ ਆਵਾਜ਼ ਜੋ ਕਹਿੰਦੀ ਹੈ, ਇਹ ਕੁਝ ਖਾਸ ਹੈ, ਉਹਨੂੰ ਦਬਾਉਣਾ ਨਹੀਂ।
ਦੂਜਾ, ਧਿਆਨ ਦੇਣਾ ਤੇ ਵਰਤਮਾਨ 'ਚ ਰਹਿਣਾ।
ਬਹੁਤ ਜ਼ਰੂਰੀ। ਜੇ ਅਸੀਂ ਹਮੇਸ਼ਾ ਭੂਤਕਾਲ ਜਾਂ ਭੂਤਕਾਲ 'ਚ ਗੁਆਚੇ ਰਹਾਂਗੇ ਜਾਂ ਫੋਨ ਤੇ, ਤਾਂ ਫਿਰ ਇਹ ਸੂਖਮ ਇਸ਼ਾਰੇ ਕਿਵੇਂ ਦਿਸਣਗੇ? ਜ਼ਿਆਦਾਤਰ ਸਮਕਾਲੀਨਤਾ ਉਦੋਂ ਦਿਸਦੀ ਏ ਜਦੋਂ ਅਸੀਂ ਸ਼ਾਂਤ ਤੇ ਧਿਆਨ 'ਚ ਹੁੰਨੇ ਹਾਂ।
ਤੀਜਾ, ਜਾਗਰੂਕਤਾ ਵਧਾਉਣਾ, ਕਲਟੀਵੇਟ ਅਵੇਅਰਨੈਸ, ਜਿਵੇਂ ਓਸ਼ੋ ਕਹਿੰਦੇ ਸੀ। ਹਾਂ, ਇਸ ਨਾਲ ਇਹ ਚੀਜ਼ਾਂ ਕੁਦਰਤੀ ਲੱਗਣ ਲੱਗ ਪੈਂਦੀਆਂ ਨੇ। ਧਿਆਨ, ਮੈਡੀਟੇਸ਼ਨ ਵਗੈਰਾ ਮਦਦ ਕਰ ਸਕਦੇ ਨੇ।
ਤੇ ਅਖੀਰ 'ਚ ਜ਼ਿੰਦਗੀ ਦੇ ਵਹਾਅ ਤੇ ਭਰੋਸਾ ਕਰਨਾ ਸਿੱਖਣਾ, ਟਰਸਟ ਦ ਫਲੋ।
ਹਾਂ, ਇਹ ਸ਼ਾਇਦ ਸਭ ਤੋਂ ਔਖਾ ਹੈ, ਪਰ ਬਹੁਤ ਮਹੱਤਵਪੂਰਨ। ਹਰ ਚੀਜ਼ ਕੰਟਰੋਲ ਕਰਨ ਦੀ ਕੋਸ਼ਿਸ਼ ਛੱਡਣਾ। ਕਈ ਵਾਰ ਬਿਹਤਰ ਚੀਜ਼ਾਂ ਉਦੋਂ ਹੁੰਦੀਆਂ ਨੇ ਜਦੋਂ ਅਸੀਂ ਕੋਸ਼ਿਸ਼ ਛੱਡ ਦਿੰਦੇ ਹਾਂ।
ਇਹ ਓਸ਼ੋ ਦੇ ਨਜ਼ਰੀਏ ਨਾਲ ਮਿਲਦਾ ਹੈ।
ਹਾਂ, ਪਰ ਜੰਗ ਦੇ ਵਿਅਕਤੀਕਰਨ ਲਈ ਵੀ ਸ਼ਾਇਦ ਇਹ ਜ਼ਰੂਰੀ ਹੈ ਕਿ ਅਸੀਂ ਕਈ ਵਾਰ ਅਣਜਾਣ 'ਚ ਕਦਮ ਰੱਖਣ ਲਈ ਤਿਆਰ ਹੋਈਏ।
ਤਾਂ ਕੁੱਲ ਮਿਲਾ ਕੇ ਅੱਜ ਦੀ ਗੱਲ ਤੋਂ ਇਹੀ ਸਿੱਟਾ ਨਿਕਲਦਾ ਹੈ ਕਿ ਸਮਕਾਲੀਨਤਾ, ਭਾਵੇਂ ਜੰਗ ਦੇ ਨਜ਼ਰੀਏ ਤੋਂ ਦੇਖੀਏ ਜਾਂ ਓਸ਼ੋ ਦੇ, ਇਹ ਇੱਕ ਡੂੰਘੇ ਸੱਚ ਵੱਲ ਇਸ਼ਾਰਾ ਕਰਦੀ ਹੈ ਕਿ ਜ਼ਿੰਦਗੀ ਸ਼ਾਇਦ ਉਨੀ ਬੇਤਰਤੀਬ ਨਹੀਂ ਜਿੰਨੀ ਲੱਗਦੀ ਹੈ। ਇਹ ਅਰਥਪੂਰਨ ਇਤਫ਼ਾਕ ਸਾਨੂੰ ਯਾਦ ਕਰਾਉਂਦੇ ਨੇ ਕਿ ਅਸੀਂ ਇੱਕ ਵੱਡੇ, ਜੁੜੇ ਹੋਏ ਤੇ ਸ਼ਾਇਦ ਸਿਆਣੇ ਬ੍ਰਹਮੰਡ ਦਾ ਹਿੱਸਾ ਹਾਂ।
ਹਾਂ, ਇਹ ਸਿਰਫ ਅਜੀਬ ਘਟਨਾਵਾਂ ਨਹੀਂ, ਸਗੋਂ ਸੱਦੇ ਨੇ, ਆਪਣੇ ਆਪ ਨੂੰ ਤੇ ਇਸ ਹੋਂਦ ਨੂੰ ਹੋਰ ਜਾਣਨ ਦੇ ਸੱਦੇ।
ਬਹੁਤ ਵਧੀਆ ਕਿਹਾ।
ਤੇ ਜੰਗ ਦਾ ਉਹ ਹਵਾਲਾ ਫਿਰ ਯਾਦ ਆਉਂਦਾ ਹੈ, ਦੋ ਸ਼ਖਸੀਅਤਾਂ ਦਾ ਮੇਲ ਦੋ ਰਸਾਇਣਿਕ ਪਦਾਰਥਾਂ ਦੇ ਸੰਪਰਕ ਵਰਗਾ ਹੈ।
ਜੇ ਕੋਈ ਪ੍ਰਤੀਕਿਰਿਆ ਹੁੰਦੀ ਹੈ ਤਾਂ ਦੋਵੇਂ ਬਦਲ ਜਾਂਦੇ ਹਨ।
ਹਾਂ, ਸ਼ਾਇਦ ਸਮਕਾਲੀਨਤਾ ਸਾਡੇ ਤੇ ਬ੍ਰਹਿਮੰਡ ਵਿਚਕਾਰ ਉਹੀ ਪ੍ਰਤੀਕਿਰਿਆ ਹੈ। ਜਦੋਂ ਸਾਡਾ ਅੰਦਰ ਤੇ ਬਾਹਰ ਮਿਲਦੇ ਨੇ ਤਾਂ ਬਦਲਾਅ ਦੀ ਸੰਭਾਵਨਾ ਬਣਦੀ ਹੈ। ਸਵਾਲ ਇਹ ਹੈ ਕਿ ਕੀ ਅਸੀਂ ਉਸ ਬਦਲਾਅ ਲਈ ਤਿਆਰ ਹਾਂ?
ਬਿਲਕੁਲ। ਤੇ ਇਸੇ ਸੋਚ ਨਾਲ ਅਸੀਂ ਆਪਣੇ ਸੁਣਨ ਵਾਲਿਆਂ ਲਈ ਇੱਕ ਅੰਤਿਮ ਸਵਾਲ ਛੱਡਦੇ ਹਾਂ, ਜਿਵੇਂ ਸਰੋਤ 'ਚ ਵੀ ਪੁੱਛਿਆ ਹੈ, ਕਿਆ ਅਸੀਂ ਧਿਆਨ ਦੇ ਰਹੇ ਹਾਂ? ਸੋਚਣ ਵਾਲੀ ਗੱਲ ਇਹ ਹੈ, ਇਸ ਪਲ ਆਲੇ-ਦੁਆਲੇ, ਅੰਦਰ ਕਿਹੜੇ ਅਰਥਪੂਰਨ ਇਤਫ਼ਾਕ ਚੁੱਪਚਾਪ ਹੋ ਰਹੇ ਨੇ, ਕਿਹੜੇ ਸੰਕੇਤ, ਕਿਹੜੇ ਕਨੈਕਸ਼ਨ ਹਨ ਜੋ ਸ਼ਾਇਦ ਬਸ ਸਾਡੇ ਧਿਆਨ ਦੀ ਉਡੀਕ ਕਰ ਰਹੇ ਨੇ ਤਾਂ ਜੋ ਉਹ ਆਪਣਾ ਅਰਥ ਦੱਸ ਸਕਣ।
ਬ੍ਰਹਿਮੰਡ ਸ਼ਾਇਦ ਲਗਾਤਾਰ ਕੁਝ ਕਹਿ ਰਿਹਾ ਹੈ।
ਪਰ ਕੀ ਕੋਈ ਸੱਚਮੁੱਚ ਰੁਕ ਕੇ ਧਿਆਨ ਨਾਲ ਸੁਣ ਰਿਹਾ ਹੈ?